ਵਧੀਆ ਭਵਿੱਖ ਅਤੇ ਰੋਜੀ ਰੋਟੀ ਕਮਾਉਣ ਦੇ ਲਈ ਪੰਜਾਬ ਦੇ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ। ਵਿਦੇਸ਼ਾਂ ਦੇ ਵਿੱਚ ਉਹ ਕਿੰਨਾਂ ਹਾਲਾਤਾਂ ਦੇ ਵਿੱਚ ਰਹਿੰਦੇ ਨੇ, ਇਹ ਤਾਂ ਉਹੀ ਦੱਸ ਸਕਦੇ ਨੇ। ਅਜਿਹਾ ਹੀ ਇੱਕ ਵੀਹ ਸਾਲਾ ਨੌਜਵਾਨ ਤਰਸੇਮ ਸਿੰਘ, ਜੋ ਕਿ ਅੰਮ੍ਰਿਤਸਰ ਦੇ ਪਿੰਡ ਮੌੜੇ ਕਲਾਂ ਦਾ ਰਹਿਣ ਵਾਲਾ ਸੀ, ਲਗਭਗ ਛੇ ਮਹੀਨੇ ਪਹਿਲਾਂ ਸਪੇਨ ਗਿਆ ਸੀ। ਕਈ ਮਹੀਨੇ ਉੱਥੇ ਕੰਮ ਕਰਨ ਤੋਂ ਬਾਅਦ ਤਰਸੇਮ ਸਿੰਘ ਲਾਪਤਾ ਹੋ ਜਾਂਦਾ ਤੇ ਜਦੋਂ ਉਸ ਦੀ ਭਾਲ ਕੀਤੀ ਜਾਂਦੀ ਹੈ, ਉਸ ਦੀ ਮ੍ਰਿਤਕ ਦੇਹ ਪ੍ਰਾਪਤ ਹੁੰਦੀ ਹੈ ਤੇ ਇਹ ਗੱਲ ਭੇਤ ਬਣੀ ਹੋਈ ਹੈ ਕਿ ਆਖਰ ਤਰਸੇਮ ਸਿੰਘ ਦੀ ਮੌਤ ਕਿਵੇਂ ਹੋਈ। ਮ੍ਰਿਤਕ ਤਰਸੇਮ ਸਿੰਘ ਦੇ ਪਰਿਵਾਰ ਦੇ ਵਿੱਚ ਉਸ ਦੀ ਇੱਕ ਅਣਵਿਆਹੀ ਭੈਣ ਤੇ ਇੱਕ ਬੇਬਸ ਪਿਤਾ ਆ। ਮ੍ਰਿਤਕ ਤਰਸੇਮ ਸਿੰਘ ਦੀ ਮਾਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਜਿਵੇਂ ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਹੀ ਟੁੱਟ ਗਿਆ ਹੋਵੇ।
ਮੈਂ ਕਹੂੰਗਾ। ਹਾਂਜੀ ਭਾਜੀ, ਇਹ ਤੁਹਾਡੇ ਬੇਟੇ ਨਾਲ ਕਿਸ ਤਰ੍ਹਾਂ ਇਹ ਜਿਹੜਾ ਇਹ ਵਾਕਿਆ ਘਟਨਾ ਘਟੀ ਹੈ?
ਇਹ ਜੀ ਛ- ਛੇ ਕੁ ਮਹੀਨੇ ਪਹਿਲੋਂ ਗਿਆ, ਕੋਈ ਪਤਾ ਨਹੀਂ ਲੱਗਾ ਵੀ ਕੀ ਉੱਥੇ ਹੋਇਆ ਤੇ ਉੱਥੇ ਜਾ ਕੇ ਤੇ ਛੇ ਮਹੀਨੇ ਕੰਮ ਕੀਤਾ ਉਹਨਾਂ ਤੇ ਡੈਥ ਹੋ ਗਈ ਇਹਦੀ।
ਕਿੰਨੀ ਕੁ ਉਮਰ ਸੀ ਬੇਟੇ ਦੀ?
ਤੇ ਅਜੇ ਵੀਹ ਸਾਲ ਹੀ ਜੀ।
ਕੀ ਮੰਗ ਕਰਦੇ ਤੁਸੀਂ ਸਰਕਾਰ ਕੋਲੋਂ ਹੁਣ?
ਹਾਂਜੀ। ਸਰਕਾਰ ਕੋ ਕੀ ਹੁਣ ਮੰਗ ਤਾਂ ਨਹੀਂ।
ਚਲੋ ਵੀ ਬੇਟਾ ਗਿਆ ਸੀ ਕਮਾਉਣ ਵਾਸਤੇ, ਚਲੋ ਕੋਈ ਸਰਕਾਰ ਤੁਹਾਨੂੰ ਕੋਈ ਆਰਥਿਕ ਸਹਾਇਤਾ।
ਹਾਂਜੀ। ਅਹ ਚਲੋ ਸਾਨੂੰ।
ਉਹਨਾਂ ਦੀ ਜਾਇਦਾਦ ਵੇਚ ਕੇ ਵਿਚਾਰੇ ਨੂੰ ਦਿੱਤਾ ਆ, ਬਾਕੀ ਜੋ ਹੁਣ ਸਰਕਾਰ ਦੀ ਮਰਜ਼ੀ ਹੈ ਜੇ।
ਮੈਂ ਦੇਣਾ ਮੈਂ
ਮਿੰਟ ਵਿੱਚ।
ਹਾਂ, ਮੇਰਾ ਨਾਮ ਗੁਰਲਾਲ ਸਿੰਘ ਹੈ ਜੀ।
ਕੀ ਨਾਮ ਤੁਹਾਡਾ? ਨਾਮ ਕੀ ਜੀ?
ਇਹ ਸਾਡੀ ਭੂਆ ਦਾ ਬੇਟਾ ਸੀ, ਉੱਥੇ ਗਿਆ ਸੀ ਛੇ ਕੁ ਮਹੀਨੇ ਪਹਿਲਾਂ ਅਤੇ ਕੰਮ ਕਾਰ ਕਰਦਾ ਰਿਹਾ ਵਾ ਠੀਕ ਠਾਕ ਸਾਰਾ ਕੁਝ। ਅਤੇ ਮੁੜ ਕੇ ਇੱਦਾਂ ਹੀ ਨੌ ਤਰੀਕ ਨੂੰ ਸਾਨੂੰ ਉੱਥੋਂ ਮੁੰਡਿਆਂ ਦਾ ਫੋਨ ਆਇਆ ਵਾ ਕਿ ਇਹ ਘਰੋਂ ਲਾਪਤਾ ਵਾ। ਫਿਰ ਪੁਲਿਸ ਨੂੰ ਰਿਪੋਰਟ ਕੀਤੀ ਆ ਅਤੇ ਪੁਲਿਸ ਦੇ ਲੱਭਣ ਦੇ ਮੁੜ ਕੇ ਹਫ਼ਤਾ ਇੱਕ ਟਿਕਟਾਕ 'ਤੇ ਵੀਡੀਓ ਵੀ ਪਾਈਆਂ ਵਾ, ਗੁਰਦੁਆਰਿਆਂ 'ਚ ਅਲੌਸਮੈਂਟਾਂ ਵੀ ਹੋਈਆਂ ਵਾ। ਅਤੇ ਬਾਅਦ 'ਚ ਉਹਨਾਂ ਨੇ ਕਿਹਾ ਵਾ ਵੀ ਸੋਲਾਂ ਤਰੀਕ ਨੂੰ ਇਹਦੀ ਲਾਸ਼ ਮਿਲੀ ਆ, ਪੁਲਿਸ ਨੂੰ ਮਿਲੀ।
ਤੁਹਾਨੂੰ ਪੁਲਿਸ ਕੋਲੋਂ ਹੀ ਪਤਾ ਲੱਗਾ?
ਸਾਨੂੰ ਪੁਲਿਸ ਕੋਲ ਪਤਾ ਲੱਗਾ।
ਤੁਸੀਂ ਵੀ ਉੱਥੇ ਹੀ ਹੋ?
ਨਹੀਂ, ਮੈਂ ਛੁੱਟੀ 'ਤੇ ਇੱਧਰ ਆਇਆ ਹੋਇਆ ਸੀ। ਹਾਂਜੀ।
ਠੀਕ ਹੈ ਜੀ।
ਹਾਂਜੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਕਾਬਲ ਸਿੰਘ ਮਹਾਵਾ, ਕਿਸਾਨ ਆਗੂ।
ਅੱਛਾ ਜੀ, ਕੀ ਘਟਨਾ ਵਾਪਰੀ ਜੀ?
ਘਟਨਾ ਇਹ, ਸਾਡਾ ਜਿਹੜਾ ਬੇਟਾ ਸੀ ਤਰਸੇਮ ਸਿੰਘ, ਕੋਈ ਪਿਛਲੇ ਸਾਲ ਦੇ ਵਿੱਚ ਸਪੇਨ ਗਿਆ ਸੀ ਤੇ ਸਪੇਨ ਜਾ ਕੇ ਆਪਣੇ ਕੰਮਕਾਜ ਵਾਸਤੇ ਜਦੋਂ ਘਰੋਂ ਆਪਣੀ ਪੂੰਜੀਪਤੀ ਵੇਚ ਕੇ, ਜ਼ਮੀਨ ਗਿਰਵੀ ਰੱਖ ਕੇ, ਆਪਣਾ ਜੋ ਰਿਸ਼ਤੇਦਾਰਾਂ ਤੋਂ ਪੈਸਾ ਪੱਤ ਫੜ ਕੇ ਤੇ ਉੱਥੇ ਬਾਹਰ ਭੇਜਿਆ ਸੀਗਾ। ਪਤਾ ਨਹੀਂ ਲੱਗਦਾ, ਹੁਣ ਸਮਝ ਨਹੀਂ ਲੱਗੀ ਕੀ ਕਾਰਨ ਬਣਿਆ। ਉੱਥੇ ਕੋਈ ਜਾ ਕੇ ਦਸ ਦਿਨ ਨਹਿਰ ਦੇ ਵਿੱਚੋਂ ਇਹਦੀ ਲਾਸ਼ ਮਿਲੀ ਆ। ਕਈ ਦਿਨ ਤੇ ਪਹਿਲਾਂ ਲਾਪਤਾ ਰਿਹਾ ਵਾ। ਫਿਰ ਉਧਰ ਦੀ ਗੌਰਮੈਂਟ ਨੂੰ ਕੋਈ ਜਦੋਂ ਇਤਲਾਹ ਕੀਤੀ ਆ, ਇਹ ਸਾਡੇ ਨਾਲ ਸਾਡਾ ਵੀਰ ਗੁਰਲਾਲ ਸਿੰਘ ਵੀ ਉੱਥੋਂ ਸਪੇਨ ਤੋਂ ਹੀ ਆਇਆ ਵਾ। ਜਦੋਂ ਉਧਰ ਦੀ ਗੌਰਮੈਂਟ ਨੂੰ ਇਤਲਾਹ ਕੀਤੀ ਤੇ ਜਿਹੜੇ ਦਾਨੀ ਸੱਜਣ ਸੀ, ਜਿਹੜੇ ਉਧਰ ਸਹਿਯੋਗੀ ਆ, ਕੀ ਨਾਮ ਉਹਦਾ, ਅਮਰੀਕ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫਿਰ ਉਹਨਾਂ ਨੇ ਬੜੀ ਜਦੋਜਹਿਦ ਕੋਸ਼ਿਸ਼ ਕਰਕੇ ਤੇ ਉਹ ਲੱਭਣ ਦੀ ਕੋਸ਼ਿਸ਼ ਕੀਤੀ, ਜੋ ਲਾਸ਼ ਲੱਭੀ ਤੇ ਅੱਜ ਫਿਰ ਸੱਤ ਫਰਵਰੀ ਨੂੰ ਸਾਡੇ ਕੋਲ ਡੈੱਡ ਬੋਡੀ ਦੀ ਪਹੁੰਚੀ ਆ ਤੇ ਅੱਜ ਜੱਜੇ ਮੌੜੇ ਪਿੰਡ ਮੌੜੇ ਪਿੰਡ ਨਜ਼ਦੀਕ ਚੋਗਾਵਾਂ,
ਅਮਰੀਕ ਸਿੰਘ।
ਮੋੜੇ ਕਲਾਂ।
ਤਹਿਸੀਲ ਲੋਪੋਕੇ ਦੇ ਵਿੱਚ ਅਸੀਂ ਅੱਜ ਸੰਸਕਾਰ ਕੀਤਾ ਜੀ।
ਕਿ ਦਾਨੀ ਸੱਜਣਾ ਮਦਦ ਕੀਤੀ ਲਾਸ਼ ਲਿਆਉਣ ਦੇ ਵਿੱਚ ਕਿ ਕੋਈ ਸਰਕਾਰ ਦਾ ਵੀ ਰੋਲ ਹੈਗਾ?
ਤੇ
ਸਰਕਾਰ ਦਾ ਵੀ
ਸਰਕਾਰ ਨੇ ਵੀ ਕੀਤੀ ਜੀ,
ਸਰਕਾਰ ਦਾ ਹੀ ਹੈ,
ਤੇ ਦਾਨੀ
ਧਾਰੀਵਾਲ
ਸਰਕਾਰ ਨੇ ਧਾਰੀਵਾਲ
ਸੱਜਣ।
ਸਾਹਿਬ ਦਾ ਬਹੁਤ।
ਸਾਹਿਬ ਦੇ ਕੋਲੇ ਗਏ ਸਾਡੇ ਸਾਰੇ ਸੱਜਣ ਵੀਰ ਤੇ ਚਲੋ ਧੰਨਵਾਦ ਕਰਦੇ ਹਾਂ ਇਹਨਾਂ ਜਿਹੜੇ ਸਾਡੇ ਮੰਤਰੀ ਸਾਹਿਬਾਨ ਹੈਗੇ, ਜਿਨ੍ਹਾਂ ਨੇ ਸਾਡੇ ਬੇਟੇ ਦੀ ਲਾਸ਼ ਜਿਹੜੀ ਹੈ ਵਾਪਸ ਲਿਆ ਕੇ ਤੇ ਪਰਿਵਾਰ ਨੂੰ ਲਿਆ ਕੇ ਸੌਂਪੀ ਆ।
ਹਾਂਜੀ। ਹਾਂਜੀ।
ਕੌਣ ਕੌਣ ਸੀ ਪਰਿਵਾਰ ਦੇ ਵਿੱਚ ਬੇਟੇ ਦੇ?
ਇੱਕ ਉਹਨਾਂ ਦੀ ਭੈਣ ਆ, ਪਿਛਲੇ ਕੋਈ ਦਹਾਕੇ ਵਿੱਚ ਉਹਨਾਂ ਦੀ ਮਦਰ ਦੀ ਡੈਥ ਹੋ ਗਈ ਸੀਗੀ, ਹੁਣ ਭੈਣ ਆ ਤੇ ਇਸ ਵਕਤ ਪਿਤਾ ਜੀ ਉਹਨਾਂ ਦੇ ਨਾਲ ਸਾਡੇ।
ਘਰ ਦੇ ਵਿੱਚ ਇਕੱਲਾ ਹੀ?
ਇਕੱਲਾ ਹੀ ਹੈ ਕਮਾਉਣ, ਇਕੱਲਾ ਹੀ ਕਮਾਉਣ ਵਾਲਾ ਜੀ।
ਇਕੱਲਾ ਹੀ ਜੀ ਤੇ।
ਹਾਂ, ਔਰ ਦੂਜਾ ਜਿਹੜਾ ਕੱਲ੍ਹ ਡਿਪੋਰਟ ਹੋ ਕੇ ਸਾਡੇ ਵੀਰ ਆਏ ਨੇ, ਪੂੰਜੀਪਤੀ ਆਪਣੀ ਸਾਰੀ ਵੇਚ ਕੇ, ਜ਼ਮੀਨਾਂ ਗਹਿਣੇ ਪਾ ਪਾ ਕੇ, ਜ਼ਮੀਨਾਂ ਬੈ ਕਰਕੇ ਆਏ ਨੇ, ਉਹਦੇ ਵਿੱਚ ਹੱਥਾਂ ਨੂੰ ਜੰਜੀਰਾਂ ਤੇ ਪੈਰਾਂ ਵਿੱਚ ਹੱਥ ਘੜੀਆਂ ਲਾ ਕੇ ਜਿਹੜੇ ਸਾਡੇ ਵੀਰਾਂ ਨੂੰ ਲੈ ਕੇ ਆਏ ਨੇ ਭਾਰਤ ਵਿੱਚ, ਉਹ ਇੱਕ ਜਿਹੜੀ ਘਟਨਾ ਵਾ ਬੜੀ ਨਿੰਦਣਯੋਗ ਆ, ਸ਼ਰਮਨਾਕ ਆ। ਜੇ ਗੌਰਮੈਂਟ ਨੇ ਉੱਧਰ ਦੀ ਉਹਨਾਂ ਨੂੰ ਡਿਟੇਨ ਕਰ ਹੀ ਲਿਆ ਸੀਗਾ ਤੇ ਹੱਥ ਘੜੀਆਂ ਲਾ ਕੇ ਕੈਦੀਆਂ ਵਾਂਗੂ ਲੈ ਕੇ ਆਏ, ਤੇ ਇਹ ਵੀ ਇੱਕ ਜਿਹੜੀ ਘਟਨਾ ਇਹਦੀ ਵੀ ਅਸੀਂ ਨਿਖੇਧੀ ਕਰਦੇ ਹਾਂ, ਬਹੁਤ ਨਿੰਦਣਯੋਗ ਹੈ ਜੀ।
ਜੀ ਭਾਜੀ।
ਅਸਾਂ ਦੂਜੀ ਸਾਡੀ ਬੇਨਤੀ ਇਹ ਆ ਵੀ ਜਿਹੜੇ ਸਾਡੀ ਐਨ ਜੀ ਓ ਹੈਗੇ ਨੇ, ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਨੇ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ, ਅਸੀਂ ਉਹਨਾਂ ਤੋਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਵੀ ਇਹ ਜਿਹੜੇ ਉਹਦੇ ਤਰਸੇਮ ਸਿੰਘ ਜੀ ਦੇ ਪਿਤਾ ਵਾ, ਇਹਦੀ ਹਾਲਤ ਆਪ ਵੇਖ ਹੀ ਸਕਦੇ ਜੀ। ਇਸ ਵਕਤ ਇਹਦੇ ਮਗਰ ਕੋਈ ਕਮਾਊ ਨਹੀਂ ਹੈਗਾ, ਇੱਕ ਬੇਟੀ ਆ, ਬੇਟੀ ਵੀ ਅਨਮੈਰਿਡ ਹੀ ਆ। ਅਸੀਂ ਐਨ ਜੀ ਓ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਮਾਲੀ ਸਹਾਇਤਾ ਦੇ ਸਕਦੇ ਆ ਤੇ ਦੇ ਕੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਜਿਸ ਤਰ੍ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਕਈ ਵੀਰ ਆ ਜਿਹੜੇ ਦਾਨੀ ਸੱਜਣ ਆ, ਬੜੇ ਬੜੇ ਵੇਖੀਦਾ ਉਹਨਾਂ ਨੂੰ ਵੀਡੀਓ ਸੋਸ਼ਲ ਨੈਟਵਰਕ ਰਾਹੀਂ ਵੀ ਉਹ ਦਾਨ ਕਰਦੇ ਨੇ, ਤੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਇਸ ਵੀਰ ਦੀ ਕੋਈ ਬਾਂਹ ਪਿੰਡ ਮੌੜੇ ਵਾਲੇ ਵੀਰ ਦੀ ਫੜੀ ਜਾਵੇ। ਉਹਦੀ ਭੈਣ ਦੀ ਮੈਰਿਜ ਵੀ ਕਰਨੀ ਆ ਤੇ ਉਹਦੇ ਪਿੱਛੇ ਇਸ ਵਕਤ ਕੋਈ ਕਮਾਉਣ ਵਾਲਾ ਨਹੀਂ ਰਿਹਾ, ਤੇ ਜਿਹੜਾ ਕੋਈ ਹੈਗੀ ਜ਼ਮੀਨ ਜਾਇਦਾਦ ਹੈਗੀ ਉਹ ਵੀ ਸਾਰੀ ਵਿਕ ਗਈ ਆ। ਸਿਰਫ
ਦਾਨੀ ਸੱਜਣਾ ਦੇ ਨਾਲ ਕੋਈ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦੇ ਵੀ ਇਹ ਪਰਿਵਾਰ ਦੀ ਕੋਈ ਮਦਦ ਕੀਤੀ ਜਾਵੇ?
ਸਰਕਾਰ ਤੋਂ ਅਪੀਲ ਤੇ ਸਰਕਾਰ ਨੂੰ ਅਪੀਲ ਤੇ ਅਸੀਂ ਇਹੀ ਕਰਦੇ ਹਾਂ ਵੀ ਜੇਕਰ ਇਹੋ ਜਿਹੇ ਲੋਕਾਂ ਦੀਆਂ, ਇਹੋ ਜਿਹੀਆਂ ਵੀਰਾਂ ਦੀਆਂ ਬਾਂਹ ਖੜਨ ਤੇ ਅਸੀਂ ਆਪ ਦਾ ਸਦਾ ਹੀ ਆਭਾਰੀ ਰਵਾਂਗੇ ਜੀ। ਜਿਸ ਤਰ੍ਹਾਂ ਉਹ ਜਦੋਂ ਇਲੈਕਸ਼ਨ ਹੁੰਦੀ ਉਹਦਾ ਵਾਅਦੇ ਕਰਦੇ ਵੀ ਜਦੋਂ ਕਿਤੇ ਲੋੜ ਪਏ ਭੀੜ ਦੇ ਟਾਈਮ ਅਸੀਂ ਆਪ ਜੀ ਦੇ ਨਾਲ ਆ। ਅਸੀਂ ਮਾਣਯੋਗ ਸਾਡੇ ਐਮ ਪੀ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਔਰ ਇਸ ਵਕਤ ਸਾਡੇ ਕੈਬਨਿਟ ਮੰਤਰੀ ਧਾਰੀਵਾਲ ਸਾਹਿਬ ਨੇ, ਕੁਲਦੀਪ ਸਿੰਘ ਧਾਰੀਵਾਲ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਮੌੜੇ ਪਿੰਡ ਵਿੱਚ ਇਹਨਾਂ ਦੇ ਨਾਲ ਆਣ ਕੇ ਦੁੱਖ ਸਾਂਝਾ ਕੀਤਾ ਜਾਵੇ ਔਰ ਕੋਈ ਮਾਲੀ ਸਹਾਇਤਾ ਦੇਣ ਵਾਸਤੇ ਥੋੜ੍ਹਾ ਬੋਲਾ ਜੋ ਵੀ ਆਪ ਜੀ ਦਾ ਯੋਗ ਪਾ ਕੇ ਤੇ ਇਹਨਾਂ ਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਜੀ।
ਸੋ ਲੋਕਾਂ ਦੇ ਵੱਲੋਂ ਇਸ ਪਰਿਵਾਰ ਦੀ ਆਰਥਿਕ ਮਦਦ ਲਈ ਬੇਨਤੀ ਕੀਤੀ ਜਾ ਰਹੀ ਹੈ। ਅਸੀਂ ਵੀ ਇਹੀ ਬੇਨਤੀ ਕਰਾਂਗੇ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਆਰਥਿਕ ਮਦਦ ਜ਼ਰੂਰ ਕੀਤੀ ਜਾਵੇ।